ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਰਚੈਂਟ ਨੇਵੀ ਵਿੱਚ ਤਾਇਨਾਤ ਇੱਕੀ ਸਾਲਾ ਨੌਜਵਾਨ ਬਲਰਾਜ ਸਿੰਘ ਵੱਲੋਂ ਯੂਕੇ ਬਾਰਡਰ ਤੇ ਸ਼ਿਪ ਵਿੱਚ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਪਰਿਵਾਰਕ ਮੈਂਬਰ ਇਸ ਨੂੰ ਖੁਦਕੁਸ਼ੀ ਨਾ ਮੰਨਦੇ ਹੋਏ ਕਤਲ ਦਾ ਸ਼ੱਕ ਜ਼ਾਹਰ ਕਰ ਰਹੇ ਹਨ। ਮੋਹਾਲੀ ਦੇ ਬਲੌਂਗੀ ਦਾ ਰਹਿਣ ਵਾਲਾ ਬਲਰਾਜ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ ਤੇ ਘਟਨਾ ਤੋਂ ਬਾਅਦ ਪਰਿਵਾਰ ਵਿੱਚ ਗਮਗੀਨ ਮਾਹੌਲ ਹੈ। ਸੋਲਾਂ ਮਾਰਚ ਨੂੰ ਬਲਰਾਜ ਦੇ ਪਿਤਾ ਨੂੰ ਸ਼ਿਪਿੰਗ ਕੰਪਨੀ ਤੋਂ ਫੋਨ ਆਇਆ ਕਿ ਉਸ ਦਾ ਪੁੱਤਰ ਨਹੀਂ ਰਿਹਾ, ਜਿਸ ਨੂੰ ਲੈ ਕੇ ਇੱਕ ਰਿਸ਼ਤੇਦਾਰ ਵੱਲੋਂ ਤੁਰੰਤ ਵੀਜ਼ਾ ਲੈ ਕੇ ਲੰਡਨ ਪਹੁੰਚਦੇ ਨੇ ਤਾਂ ਫਿਰ ਇਸ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ। ਸ਼ਿਪ ਵਿੱਚ ਮੌਜੂਦ ਅਫਸਰਾਂ ਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਮ੍ਰਿਤਕ ਬਲਰਾਜ ਦੀ ਦੇਹ ਨੂੰ ਲੈ ਕੇ ਉਸ ਦੇ ਪਿਤਾ ਅਤੇ ਰਿਸ਼ਤੇਦਾਰ ਪੰਜਾਬ ਪਹੁੰਚੇ, ਜਿੱਥੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਵਿੱਚ ਰਖਵਾਇਆ ਗਿਆ ਤੇ ਪੋਸਟਮਾਰਟਮ ਕਰਵਾ ਕੇ ਹੁਣ ਪਰਿਵਾਰ ਨੂੰ ਮ੍ਰਿਤਕ ਦੇਹ ਸੌਂਪ ਦਿੱਤੀ ਗਈ ਹੈ।
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਪ੍ਰਾਈਵੇਟ ਨੌਕਰੀ ਕਰਦਾ।
ਬੇਟੇ ਦਾ ਕੀ ਨਾਮ ਸੀਗਾ?
ਬੇਟੇ ਦਾ ਨਾਮ ਬਲਰਾਜ ਸਿੰਘ ਹੈ।
ਕਿੱਥੇ ਸੀਗਾ ਸਰ?
ਆਹ ਮਰਚੈਂਟ ਨੇਵੀ ਦੇ ਵਿੱਚ as a deck cadet training 'ਤੇ ਗਿਆ ਹੋਇਆ ਸੀ ਅਤੇ ਸੋਲਾਂ ਤਰੀਕ ਨੂੰ ਇਹਦੀ ਕੰਪਨੀ ਨੇ ਆ ਕੇ ਸਾਨੂੰ ਦੱਸਿਆ ਕਿ ਵੀ ਤੁਹਾਡਾ ਬੇਟਾ ਨਹੀਂ ਰਿਹਾ ਹੁਣ। ਅਤੇ ਉਸਦੇ ਉਹ ਕਹਿੰਦੇ ਕਹਿੰਦੇ ਜੇ ਭਾਈ ਤੁਸੀਂ ਉਹਨੂੰ ਜਾ ਕੇ ਲਿਆਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਦਿਓ। ਅਤੇ ਮੈਂ ਕਿਹਾ ਹਾਂ ਬਈ ਮੈਂ ਆਪਣੇ ਬੇਟੇ ਨੂੰ ਲੈਣਾ ਚਾਹੂੰਗਾ। ਅਤੇ ਉਹਨਾਂ ਨੇ ਮੇਰਾ ਅਤੇ ਮੇਰੇ ਭਾਣਜੇ ਦਾ ਪਾਸਪੋਰਟ ਲਿੱਤਾ ਅਤੇ ਸਾਨੂੰ ਮਤਲਬ ਵੀਜ਼ਾ ਵਾਸਤੇ ਲੈ ਗਏ ਅੱਗੇ ਉਹ। ਅਤੇ ਉਸ ਤੋਂ ਬਾਅਦ ਸਾਡਾ ਵੀਜ਼ਾ ਕਰਾਇਆ ਉਹਨਾਂ ਨੇ ਅਤੇ ਸਾਨੂੰ ਅਠਾਰਾਂ ਤਰੀਕ ਨੂੰ ਇੱਥੋਂ ਫਲਾਈਟ ਸੀਗੀ। ਉੱਨੀ ਤਰੀਕ ਨੂੰ ਅਸੀਂ ਕੈਨਵੀ ਆਈਲੈਂਡ ਜਗ੍ਹਾ, ਉੱਥੇ ਸਾਨੂੰ ਸ਼ਿਪ 'ਤੇ ਲੈ ਕੇ ਗਏ ਉਹ ਅਤੇ ਉੱਥੇ ਮੇਰਾ ਬੇਟਾ ਫਰਿੱਜ ਦੇ ਵਿੱਚ ਪਿਆ ਸੀ ਅਤੇ ਮੈਨੂੰ ਉਹਨਾਂ ਨੇ ਉਹਦਾ ਰੂਮ ਵੀ ਦਿਖਾਇਆ, ਉਹ ਜਗ੍ਹਾ ਵੀ ਦਿਖਾਈ ਸੌ ਫੁੱਟ ਲੋਕਰ, ਜਿੱਥੇ ਉਹਨਾਂ ਦੇ ਮੁਤਾਬਿਕ ਉਹਨੇ ਖੁਦ ਨੂੰ ਹੈਂਗ ਕੀਤਾ ਸੀ। ਅਤੇ ਮੈਨੂੰ ਮਤਲਬ ਉਹਦੇ ਦੋਸਤਾਂ ਤੋਂ ਕਈ ਜਗ੍ਹਾ ਤੋਂ ਹੋਰ ਮਤਲਬ ਐਸੀ ਵੀਡੀਓਜ਼ ਮਿਲੀ ਹੈ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਮੈਨੂੰ ਮੇਰਾ ਜਿਹੜਾ ਚੀਫ ਅਫਸਰ ਹੈ, ਜਿਹੜਾ ਮੇਰਾ ਸੈਕਿੰਡ ਅਫਸਰ ਹੈ ਅਤੇ ਜਿਹੜਾ ਮੇਰਾ ਏ ਬੀ ਵਨ ਹੈ, ਉਹ ਮੈਨੂੰ ਤੰਗ ਕਰਦੇ ਹੈ ਅਤੇ ਮੇਰੇ ਨਾਲ ਬਹੁਤ ਬੁਲੀ ਕਰਦੇ ਹੈ, ਮੇਰੇ ਤੋਂ ਬਹੁਤ ਜ਼ਿਆਦਾ ਕੰਮ ਕਰਾਇਆ ਜਾਂਦਾ, ਮੈਨੂੰ ਰਾਤ ਨੂੰ ਸੌਣ ਨੂੰ ਨਹੀਂ ਮਿਲਦਾ, ਆਰਾਮ ਨੂੰ ਨਹੀਂ ਮਿਲਦਾ। ਮੈਂ ਸਾਰੀ ਗੱਲਾਂ ਉਹਦੇ ਕੈਪਟਨ ਤੋਂ ਪੁੱਛੀਆਂ ਅਤੇ ਕੈਪਟਨ ਨੇ ਮਨਾ ਕਰਤਾ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੇਰੇ ਸ਼ਿਪ 'ਤੇ ਕਿਆ ਹੋ ਰਿਹਾ ਸੀ। ਉਹ ਸ਼ਿਪ 'ਤੇ ਬਹੁਤ ਕੁਝ ਗਲਤ ਹੁੰਦਾ, ਮਤਲਬ ਉੱਥੇ।
ਕਿਸੇ ਹੋਰ ਬੱਚੇ ਨਾਲ ਗੱਲ ਹੋਈ ਜਾਂ ਕਿਸੇ ਦੇ ਨਾਲ ਦਾ ਸੀ, ਉਹਦਾ ਦੋਸਤ, ਫਰੈਂਡ ਨਾਲ ਕਿਸੇ ਨਾਲ?
ਹਾਂਜੀ, ਸਾਰੇ ਬੱਚੇ ਕਹਿੰਦੇ ਸੀ ਵੀ ਸਾਡੇ ਨਾਲ ਵੀ ਉਹਦੀ ਅਕਸਰ ਗੱਲ ਹੁੰਦੀ ਸੀ, ਕਦੇ ਸਾਨੂੰ ਇੱਦਾਂ ਨਹੀਂ ਲੱਗਿਆ ਵੀ ਉਹ ਐਸਾ ਕੁਛ ਕਰੇਗਾ।
ਹੂੰ
ਅਤੇ ਉਹਦੇ ਸ਼ਿਪ 'ਤੇ ਸਭ ਕੁਝ ਗਲਤ ਹੁੰਦਾ ਸੀ। ਉੱਥੇ ਨੋ ਲਿਕਰ ਪੋਲਿਸੀ, ਉਹ ਆਇਲ ਟੈਂਕਰ ਹੈ ਇੱਕ, ਉੱਥੇ ਸ਼ਰੇਆਮ ਦਾਰੂ ਪੀਤੀ ਜਾਂਦੀ ਸੀ। ਉਹ ਅਲਾਊਡ ਨਹੀਂ ਸੀ, ਮੰਗਵਾਉਂਦੇ ਸੀ, ਸਮਗਲਿੰਗ ਕਰਕੇ ਦਾਰੂ ਮੰਗਵਾਉਂਦੇ ਸੀ, ਉਹ ਪੀਂਦੇ ਸੀ। ਨਸ਼ੇ ਹੋਰ ਵੀ ਹੁੰਦੇ ਸੀ। ਹੋ ਸਕਦਾ ਜੀ ਉੱਥੇ ਕੋਈ ਸਮਗਲਿੰਗ ਵੀ ਹੁੰਦੀ ਹੋਵੇ, ਉਹਦੇ ਬਾਰੇ ਮੈਨੂੰ ਸ਼ੱਕ ਹੈ, ਪਤਾ ਨਹੀਂ।
ਕਦੇ ਫੋਨ 'ਤੇ ਨਹੀਂ ਗੱਲ ਹੋਈ ਬੱਚੇ ਨਾਲ, ਕਿਸ ਤਰ੍ਹਾਂ ਦਾ ਸੀਗਾ ਜੋ?
ਫੋਨ 'ਤੇ ਹੀ ਮੇਰੀ ਰੋਜ਼ ਗੱਲ ਹੁੰਦੀ ਸੀ ਉਹਦੇ ਨਾਲ। ਜੇ ਨਹੀਂ ਨੈਟਵਰਕ ਹੁੰਦਾ ਸੀ ਤਾਂ ਉਹ ਮੈਨੂੰ ਟੈਕਸਟ ਮੈਸੇਜ, ਵੋਇਸ ਮੈਸੇਜ ਛੱਡ ਦਿੰਦਾ ਸੀ WhatsApp 'ਤੇ। ਅਸੀਂ ਰੋਜ਼ ਗੱਲ ਕਰਦੇ ਸੀ, ਹਮੇਸ਼ਾ ਉਹ ਖੁਸ਼ ਰਹਿੰਦਾ ਸੀ।
ਕਦੇ ਉਹਨੇ ਇੱਦਾਂ ਨਹੀਂ ਕਿਹਾ ਕਿ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਮਾਨਸਿਕ ਉਹ ਉਹ ਪਰੇਸ਼ਾਨ ਹੈ ਜਾਂ ਕੁਛ ਹੈ। ਹਾਲੇ ਤਿੰਨ ਮਹੀਨੇ ਪਹਿਲਾਂ ਉਹਦਾ ਮੈਡੀਕਲ ਹੋਇਆ, ਸਭ ਕੁਛ ਠੀਕ ਸੀ। ਉਹਦਾ ਸਾਈਕੋਮੈਟਰਿਕ ਟੈਸਟ ਹੋਇਆ, ਉਹਦੇ ਵਿੱਚ ਵੀ ਉਹਦੇ ਸਕੋਰ ਬਿਲਕੁਲ ਠੀਕ ਸੀ।
ਤੇ ਪੜ੍ਹਾਈ ਕਰੀ?
ਉਹ ਬਾਰ੍ਹਵੀਂ ਤੱਕ ਤਾਂ ਜੀ ਇੱਥੇ ਪੜ੍ਹ ਕੇ ਗਿਆ, ਉਹ ਮਾਊਂਟ ਕਾਰਮਲ ਸਕੂਲ ਹੈ ਜੀ ਮੋਹਾਲੀ, ਉਹਦੇ ਵਿੱਚ। ਉਹ ਤੋਂ ਬਾਅਦ ਉਹਨੇ ਡੀ ਐਨ ਐਸ ਕੀਤਾ ਜੀ ਨੋਟੀਕਲ ਸਾਇੰਸ ਦੇ ਵਿੱਚ, ਗ੍ਰੇਟਰ ਨੋਇਡਾ ਉੱਥੋਂ ਕੀਤਾ। ਉੱਥੋਂ ਆ ਕੇ ਫਿਰ ਉਹਦੀ ਕੰਪਨੀ ਨਾਲ, ਮਤਲਬ ਪਹਿਲਾਂ ਉਹਨੂੰ ਸਪੋਂਸਰਸ਼ਿਪ ਮਿਲ ਗਈ ਸੀ, ਕੰਪਨੀ ਵਾਲਿਆਂ ਨੇ ਕਿਹਾ ਸੀ ਵੀ ਤੁਸੀਂ ਇੱਥੇ ਜਾ ਕੇ ਕੋਰਸ ਕਰਕੇ ਆਓ, ਅਤੇ ਉੱਥੋਂ ਉਹਨੇ ਕੋਰਸ ਕੀਤਾ ਸੀ। ਹੁਣ ਸੱਤ ਦਸੰਬਰ ਨੂੰ ਉਹ ਘਰੋਂ ਗਿਆ ਸੀ ਜੀ, ਜੁਆਇਨਿੰਗ ਸੀ ਉਹਦੀ, ਅਤੇ ਦਸ ਦਸੰਬਰ ਨੂੰ ਉਹ ਆਪਣੀ ਸ਼ਿਪ 'ਤੇ ਚੜ੍ਹਿਆ। ਸ਼ਿਪ ਦਾ ਨਾਮ ਸੀ ਜਿਲ ਗਲੋਰੀ ਅਤੇ ਮਾਰਸ਼ਲ ਆਈਲੈਂਡ ਦਾ ਸ਼ਿਪ ਸੀ ਅਤੇ ਉਹਦੀ ਜੁਆਇਨਿੰਗ ਸੀਗੀ ਸਿੰਗਾਪੁਰ ਤੋਂ। ਅਤੇ ਉਸ ਤੋਂ ਬਾਅਦ ਵੀ ਮੇਰੀ ਮਤਲਬ ਅਕਸਰ ਉਹਦੇ ਨਾਲ ਗੱਲ ਹੁੰਦੀ ਰਹੀ, ਉਹ ਵੀਡੀਓ ਵਗੈਰਾ ਭੇਜਦਾ ਰਿਹਾ, ਉਹ ਖੁਸ਼ ਸੀ, ਕੋਈ ਇੱਦਾਂ ਦੀ ਦਿੱਕਤ ਨਹੀਂ ਸੀ। ਉਹਦੀ ਫਲੀਟ ਦਾ ਨਾਮ ਹੈ ਫਲੀਟ ਮੈਨ, ਉਹਦੀ ਕੰਪਨੀ ਦਾ ਨਾਮ ਹੈ ਫਲੀਟ ਮੈਨੇਜਮੈਂਟ ਲਿਮਟਿਡ।
ਤੁਸੀਂ ਚਾਹੁੰਦੇ ਹੋ ਮਤਲਬ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ?
ਸਰ ਦੇਖੋ ਜੀ, ਮੈਂ ਸ਼ਰੇਆਮ ਕਿਹਾ, ਮੈਂ ਉਹਨਾਂ ਦੀ ਕੰਪਨੀ ਨੂੰ ਵੀ ਕਿਹਾ ਵੀ ਮੇਰੇ ਬੇਟੇ ਨਾਲ ਆਹ ਬੰਦਿਆਂ ਨੇ ਇੱਦਾਂ ਇੱਦਾਂ ਕਰਦੇ ਰਹੇ ਆ, ਉਹਨਾਂ ਨੇ ਕੁਛ ਨਹੀਂ ਕੀਤਾ। ਮੈਂ ਮੇਲਸ ਕੀਤੀ, ਉਹਨਾਂ ਦੀ ਕੰਪਨੀ ਨੂੰ ਕੀਤੀ, ਡੀ ਜੀ ਸ਼ਿਪਿੰਗ ਨੂੰ ਕੀਤੀ, ਆਪਣੇ ਕਿਸੇ ਨੇ ਕੋਈ ਵੀ ਰਿਪਲਾਈ ਨਹੀਂ ਦਿੱਤਾ ਜੀ। ਉਹ ਮੇਰੇ ਕਹਿਣ ਦੇ ਬਾਵਜੂਦ ਉਹ ਜਿਹੜੇ ਚਾਰ ਬੰਦਿਆਂ ਦੇ ਜਿਹਨਾਂ ਦੇ ਮੈਂ ਨਾਮ ਲੈਂਦਾ, ਕੈਪਟਨ, ਚੀਫ ਅਫਸਰ, ਸੈਕਿੰਡ ਅਫਸਰ ਅਤੇ ਏ ਬੀ, ਉਹਨਾਂ ਨੂੰ ਸ਼ਿਪ ਤੋਂ ਨਹੀਂ ਉਤਾਰਿਆ ਗਿਆ, ਉਹ ਅੱਗੇ ਚਲੇ ਗਏ ਜੀ ਉਸ ਤੋਂ।
ਨਹੀਂ, ਸਾਨੂੰ ਸ਼ੱਕ ਪੈਂਦਾ ਹਾਲੇ, ਮਤਲਬ ਨਹੀਂ ਕਰ ਸਕਦਾ ਬੇਟਾ ਪੂਰਾ।
ਬਿਲਕੁਲ ਨਹੀਂ ਕਰ ਸਕਦਾ ਜੀ। ਉਸੇ ਦਿਨ ਸਵੇਰੇ ਮੇਰੀ ਉਹਦੇ ਨਾਲ ਗੱਲ ਹੋਈ ਹੈ, ਉਹ ਬਿਲਕੁਲ ਖੁਸ਼ ਸੀ। ਉਹਨੇ ਪੰਦਰਾਂ ਮਿੰਟ ਸਾਡੀ ਗੱਲ ਹੋਈ ਹੈ ਅਤੇ ਉਸ ਤੋਂ ਬਾਅਦ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇੱਦਾਂ ਹੋ ਗਿਆ। ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ ਬਿਲਕੁਲ ਵੀ।
ਵੀ ਤੁਸੀਂ ਜਾਂਚ ਦੀ ਮੰਗ ਤਾਂ ਕਰਦੇ ਹੋ?
ਬਿਲਕੁਲ ਜਾਂਚ ਦੀ ਮੰਗ ਕਰਦਾ ਜੀ। ਮੈਂ ਇਹ ਕਹਿੰਦਾ ਵੀ ਉਹਨਾਂ ਚਾਰ ਬੰਦਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਲੱਸ ਇਹਦੀ ਕੰਪਨੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਉੱਥੇ ਆਪਣੀ ਐਸ ਓ ਪੀ ਨਹੀਂ ਮਤਲਬ ਫੋਲੋ ਕੀਤੀ। ਜੋ ਉਹਨਾਂ ਦੇ ਰੂਲ ਹੈ, ਉਹ ਕਿਸੇ ਨੇ ਫੋਲੋ ਨਹੀਂ ਕੀਤਾ ਉੱਥੇ।